ਤੇ ਉਧਰ ਬੀਜੇਪੀ ਦੇ ਸਾਬਕਾ ਐਮਐਲਏ ਦੀ ਰਿਹਾਈ ਦਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਅਕਾਲੀ ਦਲ ਨੇ ਉਦੈ ਭਾਨ ਦੀ ਰਿਹਾਈ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੇ ਬਾਰੇ ਕੇਂਦਰ ਦਾ ਰਵੱਈਆ ਹਮੇਸ਼ਾ ਹੀ ਕਠੋਰ ਕਿਉਂ ਰਹਿੰਦਾ ਹੈ? ਉਦੈ ਭਾਨ ਨੂੰ ਰਿਹਾਈ ਮਿਲ ਸਕਦੀ ਹੈ ਤਾਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਸਕਦਾ? ਤੁਹਾਡੇ ਲਈ ਕਾਨੂੰਨ ਹੋਰ ਤੇ ਸਿੱਖਾਂ ਦੇ ਲਈ ਹੋਰ ਕਾਨੂੰਨ ਕਿਉਂ? ਇਹ ਸਵਾਲ ਚੁੱਕੇ ਨੇ। ਪ੍ਰਯਾਗਰਾਜ ਦੇ ਸਾਬਕਾ ਵਿਧਾਇਕ ਨੇ ਉਦੈ ਭਾਨ। 1996 ਦੇ ਵਿੱਚ ਸਪਾ ਦੇ ਵਿਧਾਇਕ ਕਤਲ ਮਾਮਲੇ ਦੇ ਵਿੱਚ ਉਮਰ ਕੈਦ ਹੋਈ ਸੀ। 4 ਨਵੰਬਰ 2019 ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਪਰ ਹੁਣ ਰਿਹਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜ਼ਿਲ੍ਹਾ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਸਨ, ਸਜ਼ਾ ਉਮਰ ਕੈਦ ਦੀ ਸੁਣਾਈ ਗਈ, ਪਰ ਹੁਣ ਯੂਪੀ ਸਰਕਾਰ ਦੀ ਅਪੀਲ ਦੇ ਉੱਤੇ ਰਿਹਾਈ ਕਰ ਦਿੱਤੀ ਗਈ ਆ ਉਦੈ ਭਾਨ ਦੀ। ਸੋ ਅਕਾਲੀ ਦਲ ਨੇ ਸਵਾਲ ਚੁੱਕੇ ਨੇ ਔਰ ਅਕਾਲੀ ਦਲ ਨੇ ਪੁੱਛਿਆ ਹੈ ਕਿ ਜੇਕਰ ਉਦੈ ਭਾਨ ਦੀ ਰਿਹਾਈ ਹੋ ਸਕਦੀ ਹੈ ਤਾਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਸਕਦਾ? ਸੋ ਸਿੱਖਾਂ ਲਈ ਨਿਯਮ ਹੋਰ ਤੇ ਬਾਕੀ ਸੂਬਿਆਂ ਦੇ ਲਈ ਹੋਰ ਕਿਉਂ ਨੇ? ਸੋ ਇਹ ਸਵਾਲ ਚੁੱਕੇ ਨੇ ਅਕਾਲੀ ਦਲ ਨੇ। ਉਹਨਾਂ ਕਿਹਾ ਤੁਹਾਡੇ ਲਈ ਕਾਨੂੰਨ ਹੋਰ, ਸਾਡੇ ਲਈ ਹੋਰ, ਇਹ ਕਿਵੇਂ ਹੋ ਸਕਦਾ ਹੈ? ਸੋ ਦੱਸ ਦਈਏ ਕਿ ਇਹ ਮੁੱਦਾ ਹੁਣ ਹੋਰ ਭਖਦਾ ਨਜ਼ਰ ਆ ਰਿਹਾ ਹੈ। ਉਦੈ ਭਾਨ ਸਿੰਘ ਜਿਹੜੇ ਕਿ ਰਿਹਾ ਕਰ ਦਿੱਤੇ ਗਏ ਨੇ ਔਰ ਐਮਐਲਏ ਰਹੇ ਨੇ ਸਪਾ ਤੋਂ, ਫਤਿਹਪੁਰ ਸੀਕਰੀ ਤੋਂ ਸਾਬਕਾ ਵਿਧਾਇਕ ਤੇ ਯੂਪੀ ਸਰਕਾਰ ਦੇ ਵਿੱਚ ਸਾਬਕਾ ਮੰਤਰੀ ਵੀ ਰਹੇ। ਸੋ ਇਹ ਪੁੱਛਿਆ ਸਵਾਲ ਅਕਾਲੀ ਦਲ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਸਕਦੀ, ਨਿਯਮ ਵੱਖ-ਵੱਖ ਕਿਉਂ ਬਣਾਏ ਗਏ ਨੇ? ਸੋ ਕਤਲ ਜਿਹੜਾ ਮਾਮਲਾ ਹੈ ਉਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਸ ਤੋਂ ਬਾਅਦ ਹੁਣ ਰਿਹਾਈ ਕਰ ਦਿੱਤੀ ਗਈ ਤੇ ਇਸ ਰਿਹਾਈ ਦੇ ਉੱਤੇ ਸਵਾਲ ਚੁੱਕੇ ਗਏ ਨੇ। ਅਕਾਲੀ ਦਲ ਨੇ ਸਵਾਲ ਪੁੱਛਿਆ। ਸੋ ਉੱਤਰ ਪ੍ਰਦੇਸ਼ ਦੇ ਵਿਧਾਨ ਸਭਾ ਦੇ ਵਿੱਚ ਰਹੇ ਨੇ ਉਦੈ ਭਾਨ ਸਿੰਘ ਔਰ ਰਿਹਾ ਕਰ ਦਿੱਤੇ ਗਏ ਨੇ। ਕਤਲ ਮਾਮਲੇ ਦੇ ਵਿੱਚ ਇਹ ਸਜ਼ਾ ਹੁੰਦੀ ਹੈ ਔਰ ਉਸ ਤੋਂ ਬਾਅਦ ਜ਼ਿਲ੍ਹਾ ਸੈਸ਼ਨ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਪਰ ਯੂਪੀ ਸਰਕਾਰ ਦੀ ਅਪੀਲ ਦੇ ਉੱਤੇ ਹੁਣ ਰਿਹਾਈ ਕਰ ਦਿੱਤੀ ਗਈ ਹੈ। ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਜੁੜ ਗਏ ਨੇ Daily Post Punjab Haryana Himachal ਤੇ। ਬਹੁਤ ਸਵਾਗਤ ਹੈ ਵਲਟੋਹਾ ਸਾਹਿਬ।
Thank you ਜੀ।
ਉਦੈ ਭਾਨ ਸਿੰਘ ਦੀ ਰਿਹਾਈ ਕਰ ਦਿੱਤੀ ਗਈ ਹੈ ਔਰ ਹੁਣ ਸਵਾਲ ਤਾਂ ਸਾਰਿਆਂ ਦੇ ਮਨਾਂ ਦੇ ਵਿੱਚ ਹੈ ਕਿ ਇਹ ਕਿਸ ਤਰੀਕੇ ਦਾ ਨਿਆਂ ਹੈ, ਤੁਹਾਡਾ ਕੀ ਕਹਿਣਾ?
ਦੇਖੋ, ਦੁੱਖ ਹੁੰਦਾ ਹੈ ਕਿ ਜਦੋਂ ਸਰਕਾਰਾਂ ਨਿਆਂ ਦੇ ਨਾਂ ਤੇ ਅਨਿਆਂ ਕਰਦੀਆਂ ਨੇ।
ਅੱਜ ਇੱਕ ਜਿਹੜਾ ਬਰਬਰ ਕਾਤਲ ਹੈ, ਜਿਹਨੇ AK-47 ਦੇ ਨਾਲ ਮੌਜੂਦਾ ਵਿਧਾਇਕ ਨੂੰ ਭੁੰਨ ਸੁੱਟਿਆ, ਉਹਦੇ ਡਰਾਈਵਰ ਨੂੰ ਤੇ ਇੱਕ ਰਾਹਗੀਰ ਨੂੰ ਗੋਲੀਆਂ ਦੇ ਨਾਲ ਕਤਲ ਕਰਤਾ। ਤਿੰਨ ਕਤਲਾਂ ਦੇ ਵਿੱਚ ਜਿਸ ਵਿਅਕਤੀ ਨੂੰ ਸਖਤ ਉਮਰ ਕੈਦ ਹੋਈ ਹੋਵੇ ਤੇ ਉਹ 8 ਸਾਲ ਤੇ ਕੁਝ ਮਹੀਨੇ ਕੱਟ ਕੇ ਜੇਲ੍ਹ ਤੋਂ ਬਾਹਰ ਆ ਜੇ ਤੇ ਲਗਾਤਾਰ ਪਰੋਲ ਵੀ ਕੱਟ ਰਿਹਾ ਹੋਵੇ, ਇਹਦਾ ਮਤਲਬ ਜੇਲ੍ਹ ਦੇ ਅੰਦਰ ਰਿਹਾ ਹੀ ਨਹੀਂ ਉਹ ਵਿਅਕਤੀ। ਤੇ ਅੱਜ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਹੈ, ਅਮਿਤ ਸ਼ਾਹ ਜੀ ਦੇ ਕੁਦਰਤੀ ਹੈ ਕਿ ਇਸ਼ਾਰੇ ਤੇ ਹੋਇਆ ਹੋਊਗਾ, ਔਰ ਸਾਡੇ ਮੁੱਖ ਮੰਤਰੀ ਯੋਗੀ ਜੀ ਜਿਹੜੇ ਕਹਿੰਦੇ ਕਿ ਇਨਸਾਫ ਕਰਨਾ ਹੈ ਤੇ ਜਿਹੜਾ ਗੈਂਗਸਟਰ ਕਲਚਰ ਹੈ ਉਹਨੂੰ ਖਤਮ ਕਰਨਾ ਹੈ, ਜੁਰਮ ਨੂੰ ਖਤਮ ਕਰਨਾ ਹੈ, ਉਹਨਾਂ ਨੇ ਇੱਕ ਇੰਤਹਾ ਜਿਹੜਾ ਆਪਾਂ ਕਹਿ ਦਈਏ ਕਿ ਕ੍ਰਾਈਮ ਕਰਨ ਵਾਲਾ, ਉਹਦੀ ਅੱਜ ਸਿਫਾਰਿਸ਼ ਕਰਕੇ ਉਹਨੂੰ ਰਿਹਾ ਕਰਵਾ ਦਿੱਤਾ ਹੈ। ਔਰ ਦੂਸਰੇ ਬੰਨੇ ਹੈ ਕਿ ਇਹਨੂੰ ਤੇ 8 ਸਾਲਾਂ ਤੇ ਕੁਝ ਮਹੀਨਿਆਂ ਬਾਅਦ ਰਿਹਾ ਕਰ ਦਿੱਤਾ ਗਿਆ।
ਜੀ।
ਜਿਹੜਾ ਇੱਕ ਕਾਤਲ ਹੈ, ਜਿਹਦਾ ਜੇ ਹਿਸਟਰੀ ਦੇਖੋਗੇ ਤੇ ਸਾਰਾ ਕੁਝ ਸਾਹਮਣੇ ਆਊਗਾ। ਤੇ ਦੂਜੇ ਬੰਨੇ ਉਹ ਨੇ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਸਿਰਫ ਜਜ਼ਬਾਤੀ ਵੇਗ ਦੇ ਵਿੱਚ ਵਾਕਈ ਕੌਮ ਦੇ ਨਾਲ ਹੋਈ ਬੇਇਨਸਾਫੀ ਦੇ ਵਿਰੁੱਧ ਜੇ ਕੋਈ ਕਦਮ ਚੁੱਕਿਆ, ਅਦਾਲਤਾਂ ਨੇ ਸਜ਼ਾਵਾਂ ਦੇਤੀਆਂ, ਭੁਗਤ ਲਈਆਂ, ਉਹਨਾਂ ਨੇ ਵੀ ਉਮਰ ਕੈਦ ਹੈ।
ਠੀਕ ਹੈ।
ਤੇ ਉਹ 30 30 34 34 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ। ਇਹ ਫਿਰ ਦੋਹਰਾ ਕਿਰਦਾਰ ਕਿਉਂ ਹੈ? ਸਾਡਾ ਸਵਾਲ ਇੰਨਾ ਕੁ ਹੈ।
ਬਿਲਕੁਲ। ਵਲਟੋਹਾ ਸਾਹਿਬ, ਇਸ ਸਵਾਲ ਦੇ ਉੱਤੇ ਨਾ ਜਵਾਬ ਵੀ ਲੈ ਲੈਂਦੇ ਹਾਂ। ਸਾਡੇ ਨਾਲ ਭਾਜਪਾ ਆਗੂ ਹਰਜੀਤ ਗਰੇਵਾਲ ਜੀ ਜੁੜ ਗਏ ਨੇ। ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਸ਼ੁਕਰੀਆ ਜੀ, ਧੰਨਵਾਦ, ਧੰਨਵਾਦ।
ਗਰੇਵਾਲ ਸਾਹਿਬ, ਦੋਹਰਾ ਕਿਉਂ ਇਸ ਤਰੀਕੇ ਦਾ ਵਤੀਰਾ ਜਿਹੜਾ ਅਪਣਾਇਆ ਜਾ ਰਿਹਾ, ਇਹ ਸਵਾਲ ਹੈ ਵਲਟੋਹਾ ਸਾਹਿਬ ਦਾ।
ਇੱਕ ਮਿੰਟ, ਅਗਰ ਕਿਸੇ ਨਾਲ ਵੀ ਇਸ ਤਰ੍ਹਾਂ ਦਾ ਦੋਹਰਾ ਜਾਂ ਜੇਲ੍ਹ ਮੈਨੂਅਲ ਦੇ ਬਾਹਰ ਜਾ ਕੇ ਕੋਈ ਵਰਤਾਅ ਹੁੰਦਾ ਜਾਂ ਹੋਰ ਕੋਈ ਗਲਤ ਵਰਤਾਅ ਹੁੰਦਾ ਕਿ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਤਾਂ ਉਹਦੇ ਲਈ ਅਦਾਲਤਾਂ ਹੈਗੀਆਂ ਨੇ, ਅਦਾਲਤਾਂ 'ਚ ਜਾ ਸਕਦੇ ਹਾਂ। ਕੋਈ ਇੱਥੇ ਇੱਦਾਂ ਨਹੀਂ ਹੈ ਕਿ ਕੋਈ ਵੀ ਸਰਕਾਰ, ਕੋਈ ਵੀ ਮਿਨਿਸਟਰ ਮਨਮਾਨੀ ਕਰ ਲਏ। ਜੇ ਕਰੇਗਾ ਤਾਂ ਉਹਦੇ ਖਿਲਾਫ ਵੀ ਫੈਸਲਾ ਦੇਣ ਲਈ ਮਾਨਯੋਗ ਅਦਾਲਤਾਂ ਨੇ। ਇੱਥੋਂ ਦੇ ਸਿਸਟਮ 'ਤੇ ਵਿਸ਼ਵਾਸ ਹੋਣਾ ਚਾਹੀਦਾ। ਹੁਣ ਜਿਨ੍ਹਾਂ ਦੀ ਗੱਲ ਕਰ ਰਹੇ ਆ ਉਹ ਠੀਕ ਆ, ਸਿੱਖ ਨੇ, ਸਿੱਖ ਹੋਣ ਕਰਕੇ ਹੀ ਉਹਨਾਂ ਨਾਲ ਗੱਲ ਕਰਨਾ ਤੇ ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਵਿਵਹਾਰ ਕੀ ਆ, ਵਰਤਾਰਾ ਕੀ ਆ? ਵਰਤਾਰਾ ਇਹ ਆ ਕਿ ਉਹ ਇਹ ਕਹਿੰਦੇ ਆ ਕਿ ਅਸੀਂ ਮਾਰਿਆ ਔਰ ਅਸੀਂ ਜੇ ਦੁਬਾਰਾ ਮਰਾਂਗੇ, ਜਨਮ ਲਵਾਂਗੇ, ਫੇਰ ਮਾਰਾਂਗੇ। ਤੇ ਜਦੋਂ ਇਹੋ ਜਿਹੇ ਵਿਚਾਰ ਹੋਣ, ਤੁਸੀਂ ਆਪ ਹੀ ਦੱਸ ਦਿਓ, ਤਾਂ ਆਪਣਾ ਤਾਂ ਮੀਡੀਆ ਚੈਨਲ ਆ, ਕਿ ਫੇਰ ਉਹਨਾਂ ਨਾਲ ਹਮਦਰਦੀ ਹੋਣੀ ਚਾਹੀਦੀ ਆ ਜਿਹੜਾ ਇਸ ਤਰ੍ਹਾਂ ਦੀ ਗੱਲ ਕਰੇ, ਉਹ ਕੋਈ ਵੀ ਹੋਵੇ। ਜਾਤੀ, ਧਰਮ ਜਾਂ ਵਰਗ 'ਚ ਵੰਡ ਕੇ ਨਾ ਦੇਖੋ ਮੁਲਕ ਨੂੰ। ਇਹ ਸਿੱਧਾ ਸਿੱਧਾ ਇਹ ਜੋ ਉਹ ਗੱਲ ਕਹਿੰਦੇ ਆ, ਜੋ ਉਹਨਾਂ ਦੀ ਵਿਚਾਰਧਾਰਾ, ਉਸ ਨੂੰ ਸੁਣੋ। ਇਹ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਨਹੀਂ ਹੈ। ਉਹ ਤਾਂ ਕਹਿੰਦੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਪਰ ਇਹ ਜਿਹੜੀ ਗੱਲਬਾਤ ਹੋ ਰਹੀ ਆ, ਇਹ ਜ਼ਰੂਰੀ ਨਹੀਂ ਹੈ ਔਰ ਮੈਂ ਸਮਝਦਾ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਗਲਤ ਹੋ ਰਿਹਾ, ਹੋ ਸਕਦਾ ਗਲਤ ਹੋਵੇ, ਮੈਂ ਇਹ ਨਹੀਂ ਕਹਿੰਦਾ, ਮੈਂ ਵਲਟੋਹਾ ਸਾਹਿਬ ਦੀ ਗੱਲ ਨੂੰ ਇਹ ਨਹੀਂ ਕਹਿੰਦਾ, ਉਹਨਾਂ ਨੇ ਸਟੱਡੀ ਕਰਕੇ ਹੀ ਇਸ ਗੱਲ ਤੇ ਬੋਲੇ ਹੋਣੇ ਆ। ਜੇ ਗਲਤ ਹੋਇਆ ਤਾਂ ਮਾਨਯੋਗ ਅਦਾਲਤਾਂ ਹੈਗੀਆਂ, ਉਹਦੇ ਜਾ ਸਕਦੇ ਆ। ਤੇ ਇਸ ਤਰ੍ਹਾਂ ਇੱਕਦਮ ਹੀ ਕਿਸੇ ਤੇ ਕਰਨਾ, ਜੇ ਗਲਤ ਹੋਇਆ ਹੋਊਗਾ ਤਾਂ ਉਹਦੇ ਖਿਲਾਫ ਵੀ ਅਦਾਲਤਾਂ ਫੈਸਲਾ ਦੇ ਦੇਣਗੀਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਇਹਨਾਂ ਨੂੰ
ਜੀ, ਵਲਟੋਹਾ ਸਾਹਿਬ ਕਹਿ ਰਹੇ ਨੇ ਅਦਾਲਤਾਂ ਦਾ ਰੁਖ ਕੀਤਾ ਜਾ ਸਕਦਾ ਜੇਕਰ ਗਲਤ ਹੋਇਆ ਕੁਝ, ਤੁਹਾਡਾ ਰਿਐਕਸ਼ਨ?
ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰੂੰਗਾ, ਭਾਵੇਂ ਕਿ ਇਹਨਾਂ ਦੇ ਵੱਸ ਦੀ ਗੱਲ ਨਹੀਂ, ਮੈਂ ਕਹਿੰਦਾ ਕਿ ਇਹੋ ਜਿਹੀ ਗਲਤੀ ਸਾਡੇ ਵਾਸਤੇ ਵੀ ਕਰਦੇ ਹੋ, ਸਾਡੇ ਵਿਰੁੱਧ ਵੀ ਜਿਹਨੇ ਅਦਾਲਤ ਤੇ ਜਾਣਾ ਹੋਊ ਚੱਲ ਜੂਗਾ। ਬੰਦੀ ਸਿੱਖਾਂ ਦੇ ਬਾਰੇ ਵੀ ਅਜਿਹੀ ਗਲਤੀ ਕਰਦੇ ਹੋ, ਰਿਹਾਈ ਦੇ ਦਿਓ, ਅਗੇਤੀ ਵੀ ਨਹੀਂ ਮੰਗਦੇ, ਸਜ਼ਾ ਭੁਗਤਣ ਦੇ ਦੂਣੀ ਭੁਗਤਣ ਦੇ ਬਾਵਜੂਦ ਹੀ ਦੇ ਦਿਓ। ਜੇ ਕਿਸੇ ਨੂੰ ਇਤਰਾਜ਼ ਹੋ, ਅਦਾਲਤਾਂ ਜਾ ਕੇ ਦਰਵਾਜ਼ਾ ਖੜਕਾ ਦੂਗਾ ਕਿ ਬੰਦੀ ਸਿੱਖਾਂ ਨੂੰ ਰਿਹਾਈ ਜਿਹੜੀ ਗਲਤ ਦਿੱਤੀ ਗਈ ਹੈ, ਆਪੇ ਅਦਾਲਤ ਫੈਸਲਾ ਕਰ ਦੂਗੀ। ਇੱਥੇ ਤੇ ਅਦਾਲਤ ਨੇ ਉਦੈ ਭਾਨ ਕਰਵਰੀਆ ਨੂੰ ਸਖਤ ਉਮਰ ਕੈਦ ਸਜ਼ਾ ਦਿੱਤੀ ਹੈ ਤਿੰਨਾਂ ਕਤਲਾਂ ਦੇ ਵਿੱਚ, ਅਦਾਲਤ ਨੇ ਦਿੱਤੀ ਹੈ ਕਾਤਲ ਮੰਨ ਕੇ, ਕਾਤਲ ਮੰਨ ਕੇ ਕਿ ਇਸ ਬੰਦੇ ਨੇ ਤਿੰਨ ਮਨੁੱਖਾਂ ਦੀ ਜਾਨ ਲਈ ਹੈ, ਕਤਲ ਕੀਤੇ ਤੇ AK-47 ਨਾਲ ਕੀਤੇ ਹੈ। ਤੇ ਇਹ ਆਪਣੇ ਗਰੇਵਾਲ ਸਾਹਿਬ ਮੇਰੇ ਸਤਿਕਾਰਯੋਗ ਨੇ, ਪਤਾ ਨਹੀਂ ਕਿਵੇਂ ਜਸਟੀਫਾਈ ਕਰੀ ਜਾ ਰਹੇ, ਕਹਿੰਦੇ ਗਲਤੀ ਨਾਲ ਜੇ ਹੋ ਗਿਆ ਹੋਊਗਾ ਅਦਾਲਤਾਂ ਕਰ ਲੈਣੀ। ਇਹੋ ਜਿਹੀ ਗਲਤੀ ਤੁਸੀਂ ਸਾਡੇ ਹੱਥ ਤੇ ਵੀ ਕਰਦੇ ਹੋ। ਤੁਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਕਰਨ ਡਏ ਜੇ ਕਿ ਮੈਂ ਕਹਿੰਦਾ ਕਿ ਕਿਹੜਾ ਰਾਮ ਰਾਜ ਆ?
ਜੀ
ਤੁਸੀਂ ਕਹਿੰਦੇ ਜੇ ਕਿ ਯੂਪੀ 'ਚ ਰਾਮ ਰਾਜ ਆ ਗਿਆ ਆ। ਰਾਮ ਰਾਜ ਦੇ ਵਿੱਚ ਇਹੋ ਜਿਹੀ ਬੇਇਨਸਾਫੀ, ਉਹਦੀ ਵਿਧਵਾ ਜਿਹੜੀ ਹੈ ਦੋ ਧੀਆਂ ਲੈ ਕੇ ਬੈਠੀ ਹੈ ਕਿ ਮੇਰਾ ਘਰ ਵਾਲਾ ਮਾਰਤਾ ਜਵਾਨੀ ਦੇ ਵਿੱਚ। ਹਾਂਜੀ, ਇਹ ਹਤਿਆਰਾ ਆ, ਕਕੂਰ ਮਤਲਬ ਕਰੂਰ ਹਤਿਆਰਾ ਆ।
ਠੀਕ
ਹਾਂਜੀ, ਉਹਦੀ ਤੇ ਕਿਸੇ ਨੇ ਸੁਣੀ ਨਹੀਂ, ਉਹਦੀ ਤੇ ਫਰਿਆਦ ਨਹੀਂ ਸੁਣੀ।
ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਤੁਸੀਂ ਆਪਣਾ ਪੱਖ ਰੱਖਿਆ। ਗਰੇਵਾਲ ਸਾਹਿਬ, ਬਹੁਤ ਬਹੁਤ ਤੁਹਾਡਾ ਦੋਹਾਂ ਮਹਿਮਾਨਾਂ ਦਾ ਸ਼ੁਕਰੀਆ ਗੱਲਬਾਤ ਕੀਤੀ। ਸੋ ਇਸ ਤੇ ਹੁਣ ਵਿਵਾਦ ਹੋਣਾ ਬਿਲਕੁਲ ਲਾਜ਼ਮੀ ਹੈ, ਕਿਉਂਕਿ ਮੰਗ ਇਹ ਰੱਖੀ ਗਈ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਰਿਆਇਤ ਦਿੱਤੀ ਗਈ ਹੈ ਤਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਸਕਦੀ।